ਠੀਕ ਠਾਕ ਕਿੱਥੋਂ ਨੇ ਕਿੱਥੋਂ ਬੋਲਦੇ ਕਿੱਥੋਂ ਆਏ ਜਾਂਦੋਂ ਤੇ ਇਹਨਾਂ ਮੁੰਡਿਆਂ ਨੂੰ ਤਾਂ ਅਰਮੀਨੀਆ ਭੇਜਿਆ ਸੀ ਕਿੱਥੇ ਵੀ ਲੈ ਜਾਈ ਅਰਮੀਨੀਆ ਅਰਮੀਨੀਆ ਭੇਜਿਆ 7.5 ਲੱਖ ਰੁਪਏ ਲੈ ਕੇ ਭਾਈ ਜਿਹੜੇ ਇਹਨਾਂ ਨੂੰ ਅਰਮੀਨੀਆ ਭੇਜਿਆ ਸੀ ਇਹਨਾਂ ਨੂੰ ਬਸ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਾ ਅਰਮੀਨੀਆ ਭੇਜਿਆ ਜਿੱਥੇ ਮਰਜੀ ਭੇਜਿਆ ਸੀ ਇਹਨਾਂ ਨੂੰ ਕੰਮ ਨਹੀਂ ਮਿਲਿਆ ਬੰਦਿਆਂ ਨੂੰ ਇਹਨਾਂ ਦੇ ਪੈਸੇ ਵਾਪਸ ਕਰਦੇ ਹੋਰ ਇਸ ਤੋਂ ਬਾਅਦ ਦੂਜੀ ਕੋਈ ਗੱਲ ਨਹੀਂ ਹੋएगी ਠੀਕ ਹੈ ਨਾ ਗੱਲ ਕੋਈ ਤੇਰੀ ਦਰਿਲ ਅਪੀਲ ਨਹੀਂ ਕੋਈ ਮੇਰੀ ਬਈ ਤੂੰ ਬੰਦ ਕੰਮ ਹੀ ਬੰਦ ਕਰ ਦਿਓ ਯਾਰੇ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇਆ ਤੁਸੀਂ ਇਹ ਕੰਮ ਬੰਦ ਕਰੋ ਮੇ ਸਾਡੇ ਕੋਲੇ ਵੀਰ ਮੇਰਾ ਦੇਖਣਾ ਤੇ ਤੁਸੀਂ ਪੈਸੇ ਨਹੀਂ ਵਾਪਸ ਕਰਦੇ ਮੈਨੂੰ ਨਾਬੇ ਹੋਣਾ ਪਊ ਮੈਂ ਧਰਨਾ ਵੀ ਲਾ ਸਕਦਾ ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮਾੜਾ ਨਾਬੇ ਦੇ ਨਾਲ ਤੇ ਮੇਰੀ ਮੈਂ ਉਹਨਾਂ ਨੂੰ ਵੀ ਕਹੂੰ ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕੱਟ ਕੇ ਪੈਸੇ ਵਾਪਸ ਕਰ ਦੇ ਠੀਕ ਹਨ ਗੱਲ ਇਹ ਕੰਮ ਬੰਦ ਕਰੋ ਵੀਰ ਮੇਰਾ ਤੁਸੀਂ ਇਹ ਭੇਜਣ ਵਾਲਾ ਪੰਜਾਬ ਦੇ ਵਿੱਚ ਪੂਰੇ ਏਜੰਟਾਂ ਦਾ ਕੰਮ ਇਹ ਬੰਦ ਹੋਣਾ ਚਾਹੀਦਾ ਪੰਜਾਬ ਦੀ ਜਵਾਨੀ ਨੂੰ ਤੁਸੀਂ ਧੱਕ ਰਹੇ ਹੋ ਗਲਤ ਪਾਸੇ ਇਹਨਾਂ ਨੇ ਜਿੰਨੇ ਪੈਸੇ ਜਾਇਜ਼ ਬਣਦੇ ਨੇ ਪੈਸੇ ਵਾਪਸ ਕਰ ਦੇ ਨਾਲ ਤਾਂ ਮੈਂ ਪਰਚਾ ਵੀ ਕਰਵਾਉਂ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਲਾਉਂ ਬਸ ਗੱਲਾਂ ਦੋ ਨੇਗੀਆਂ ਮੇਰੇ ਕੋਲੇ ਭਾਜੀ ਇਹ ਇਹ ਮੇਰੀ ਭਾਜੀ ਪੂਜੀ ਵਾਲੀ ਕੋਈ ਗੱਲ ਨਹੀਂ ਨਾ ਭੇਜਦਾ ਯਾਰ ਤੂੰ ਨਾ ਭੇਜਦਾ ਤੂੰ ਬਸ ਗੱਲ ਕਰ ਮੇਰੇ ਕੋਲੇ ਹੋਰ ਕੋਈ ਲੀਲਪੀਲ ਨਹੀਂ ਯਾਰ ਮੇਰੀ ਗੱਲ ਸੁਣ ਤੁਸੀਂ ਆਪਣਾ ਕੰਮ ਹੀ ਬੰਦ ਕਰੋ ਇਹ ਤੁਸੀਂ ਇਹ ਆਪਣਾ ਕੰਮ ਪੰਜਾਬ ਦੇ ਵਿੱਚੋਂ ਬੰਦ ਕਰੋ ਟੋਟਲੀ ਬਸ ਗੱਲ ਖਤਮ ਇਹ ਆ ਹੋਰ ਕੋਈ ਗੱਲ ਨਹੀਂ ਪੈਸੇ ਇਹਨਾਂ ਦੇ ਵਾਪਸ ਕਰ ਮੈਂ ਡੀਐਸਪੀ ਨੂੰ ਵੀ ਕਹਿਣਾ ਲਾ ਡੀਐਸਪੀ ਨਾਲ ਨਾ ਬੇ ਨਾ ਮੇਰੀ ਗੱਲ ਕਰਾ ਕਿਹੜਾ ਡੀਐਸਪੀ ਉਥੇ ਜਿੱਦੋਂ ਵੀ ਆਉਣੇ ਹੋਣੇ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਉਣਾ ਆਉਣਾ ਠੀਕ ਹੈ ਠੀਕ ਹੈ ਠੀਕ ਹੈ ਨਾ ਗੱਲ ਮੈਂ ਉਹਨੂੰ ਕਹਿਣਾ ਤੇ ਦੂਮਾ ਧਰਨੇ ਦਾ ਲੀਗਲੀ ਰੱਬਾ ਉਥੇ ਧਰਨਾ ਬੱਟ ਦੋ ਦੇ ਬਾਅਦ ਚ ਕੋਈ ਗੱਲ ਨਹੀਂ ਹੋਵੇ ਚੱਲ ਕਰਦੇ ਧੰਨਵਾਦ ਜਮਨਤਾਪਰਪੁਰ ਬੁੜੀਆਂ ਇਹ ਇਹ ਸਾਰੇ ਪੰਜਾਬ ਦੇ ਵਿੱਚੋਂ ਕੰਮ ਬੰਦ ਹੋਣਾ ਚਾਹੀਦਾ ਹੈ ਰੋਕੀ ਨਹੀਂ ਪੱਕੀ ਹਾਂ ਨੂੰ ਫੇਰ ਚੌਥੀ ਬੈਠੇ ਰਹੇ ਸੀ ਘਰੋਂ ਪੱਤ ਪੈਸੇ ਇਹ ਤੋਂ ਵਧੀਆ ਪੈਸੇ ਕਦੇ ਕਿਸੇ ਤੋਂ ਫੜੀਏ ਕਦੇ ਕਿਸੇ ਤੋਂ ਤਾਇਨਾ ਟੁੱਕਦੀ ਬੁਰਕੀ ਖਾਦੀ ਆ ਪਤੋ ਅਸਾ ਭੁੱਖੇ ਮਰਦੇ ਉਹ ਕਾਗਏ ਤਾਂ ਕੰਮ ਕਰਦੇ ਪੈਸੇ ਲੈਣੇ ਨੇ ਆਪਣੇ ਹੁਣ ਜਿਨ੍ਹਾਂ ਨੂੰ ਦੇਣੇ ਨੇ ਵੀਰੋ ਡੇਲੀ ਘਰੇ ਆਉਂਦੇ ਨੇ ਗੇੜੇ ਮਾਰਦੇ ਨੇ ਵੀਰੇ ਗੇੜੇ ਮਾਰਦੇ ਨੇ ਜੀ ਹੱਥਾਂ ਤੜਕੇ ਹੱਥਾਂ ਤੜਕੇ ਅਸੀਂ ਕਰੀਬ ਜੇ ਹੁਣ ਕਾ ਭੇਜੇ ਤਾਂ ਇਹ ਵੀ ਉੱਥੇ ਕੰਮ ਹੋ ਜਾਈ ਤੇ ਕੰਮ ਹੀ ਨਹੀਂ ਲੱਗੇ ਜੀ ਉੱਥੇ 2 ਮਹੀਨੇ 2.5 ਮਹੀਨੇ ਬਹਿ ਕੇ ਮੁਰੇ ਅਸੀਂ ਬੁੜੀਆਂ ਨੇ ਦੋਨਾਂ ਛੱਛ ਨੂੰਾਂ ਨੇ ਕੋਈ ਨਾ ਕੋਈ ਨਕਰਵਾਉਣਾ ਉਹਨਾਂ ਨੂੰ ਕਹਿੰਦੇ ਜਾਜ ਜਿਹੜੇ ਕਾਗਜ਼ ਪੱਤਰਾਂ ਦੇ ਕੱਟ ਕੇ ਵੜਾ ਕਰਨਾ ਦਾ ਰੱਖ ਲੈ ਨਹੀਂ ਪੈਸੇ ਵਾਪਸ ਕਰਾਉਣ ਤੇ ਬੰਦ ਜਾਂ ਠੀਕ ਹੈ ਧੰਨਵਾਦ ਜੀ ਲੈ ਮੇਰੇ ਕੋਲੇ ਡੀਐਸਪ ਪਲੇ ਡੀਐਸਪੀ ਦੇ ਤੇ ਥਾਣੇਦਾਰ ਸਚਿਦ ਦਾ ਨੰਬਰ ਮੇਰੇ ਕੋਲ ਲੈ ਕੇ ਆਉਣਾ ਹਾਂ ਅਗਲੀ ਵਾਰੀ ਮੇਰੇ ਕੋਲ ਆਉਣੇ ਨਾਮ ਮਸਲਾ ਹੱਲ ਕਰਾਤਾ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਕੋਲ ਠੀਕ ਹੈ ਧੰਨਵਾਦ ਤੇਰੇ ਬਸ ਸਨਵਾਉਣਾਂ ਲਈ ਕੋਈ ਨਾ ਕੋਈ ਨਾ ਕਰਵਾਉਣਾ ਉਹਨਾਂ ਨੇ ਕਹਿੰਦੇ ਜਿਹੜੇ ਕਾਗਜ਼ਾ ਪੱਤਰਾਂ ਦੇ ਕੱਟ ਕੇ ਵਾੜਾ ਕਰਦਾਂ ਦਾ ਰੱਖ ਲੈਣੇ ਪੈਸੇ ਵਾਪਸ ਕਰਾਉਣੇ ਤੇਰੇ ਬੰਦਾਂ ਨੂੰ ਠੀਕ ਹੈ ਜੀ ਧੰਨਵਾਦ ਜੀ ਲੈ ਮੇਰੇ ਕੋਲ ਡੀਐਸਪੀ ਦਾ ਅਗਲੀ ਵਾਰੀ ਮੈਂ ਬਦੋਬਾਰ ਨਾ ਆਉਂਗਾ ਮੇਰੇ ਕੋਲ ਡੀਐਸਪੀ ਦਾ ਨੰਬਰ ਲੈ ਕੇ ਆਓ ਠੀਕ ਹੈ ਜਿਹੜੇ ਵੀ ਬੰਦੇ ਨੇ ਆਉਣਾ ਇਸ ਬੀਆ ਨੰਬਰ ਲੈ ਕੇ ਆ ਮੇਰੇ ਕੋਲ ਧੰਨਵਾਦ ਤੇਰੇ ਕੋਲ ਤੋਂ ਬਸ ਆਉਣਾ ਮੇਰੇ ਕੋਲ ਡੀਐਸਪੀ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲ ਲੈ ਕੇ ਆਉਣਾ ਅਗਲੀ ਵਾਰੀ ਮੇਰੇ ਕੋਲ ਆਉਣਾ ਨਾ ਮਸਲਾ ਹੱਲ ਕਰਾ ਤਾਂ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਕੋਲ